ਕੇਜਰੀਵਾਲ ਦੀ ਗ੍ਰਿਫਤਾਰੀ ਤੇ ਸਾਰੀ ਸਰਕਾਰ ਦੀ ਲੀਡਰਸ਼ਿਪ ਜਿਹੜੀ ਉਹ ਦਿੱਲੀ ਨੂੰ ਤੁਰ ਪਈ ਤੇ ਉੱਥੇ ਹੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਇੱਕ ਵੱਡਾ ਪ੍ਰਦਰਸ਼ਨ ਹੋ ਰਿਹਾ। ਤੇ ਜਦੋਂ ਸਿੱਖ ਜਥੇਬੰਦੀਆਂ ਦੀ ਗੱਲ ਆਉਂਦੀ ਹੈ ਤਾਂ ਉਦੋਂ ਇਹ ਪ੍ਰਦਰਸ਼ਨ ਕਿਉਂ ਨਹੀਂ ਹੁੰਦਾ ਤੇ ਕਿਉਂ ਚੁੱਪ ਵੱਟ ਲੈਂਦੀ ਹੈ ਹਰ ਵਾਰ ਸਰਕਾਰ? ਤੇ ਦੱਸ ਦਈਏ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉੱਥੇ ਹੀ ਸਰਕਾਰ ਦੇ ਉੱਤੇ ਪਲਟਵਾਰ ਵੀ ਕੀਤੇ ਜਾ ਰਹੇ ਨੇ, ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਤਾਂ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਿੱਲੀ ਨੂੰ ਤੁਰ ਪਈ, ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਜਦੋਂ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ ਤਾਂ ਉਦੋਂ ਕਿਉਂ ਸਰਕਾਰ ਚੁੱਪ ਵੱਟ ਲੈਂਦੀ ਹੈ ਤੇ ਜਦੋਂ ਸਿੱਖ ਪੰਥਕ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਕਿਉਂ ਨਹੀਂ ਬੋਲਦੀ? ਤੇ ਅਜਿਹੇ ਜਿਹੜੇ ਸਵਾਲ ਆ ਉਹ ਸਰਕਾਰ ਦੇ ਉੱਤੇ ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਉੱਤੇ ਖੜੇ ਹੋ ਗਏ ਨੇ, ਤੇ ਜਿਸ ਦੇ ਦੌਰਾਨ ਹੁਣ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ ਮੰਗ ਕੀਤੀ ਜਾ ਰਹੀ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਿੱਖ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ।
1 ਅਪ੍ਰੈਲ ਨੂੰ ਦਿਨ ਸੋਮਵਾਰ ਪਿੰਡ ਚੱਪੜ, ਜਿਹੜਾ ਬਿਲਕੁਲ ਬਹਾਦਰਗੜ੍ਹ ਦੇ ਨੇੜੇ ਆ, ਪਟਿਆਲਾ ਦੇ ਲਾਗੇ ਹੈ, ਉੱਥੋਂ ਰੋਸ ਮਾਰਚ ਆਉਣਾ ਹੈ। ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲੇ, ਜਿਹੜੇ ਰਾੜਾ ਸਾਹਿਬ ਸੰਪਰਦਾ ਤੋਂ ਨੇ, ਉਹਨਾਂ ਨੇ ਇੱਕ ਮਾਰਚ ਲੈ ਕੇ ਤੁਰਨਾ ਵਾ ਚੱਪੜ ਪਿੰਡ ਤੋਂ। ਬਹੁਤ ਵੱਡਾ ਰੋਸ ਮਾਰਚ ਆਉਣਾ ਹੈ। ਤੇ ਇਹਨਾਂ ਨੇ ਬਾਬਾ ਜੀ ਨੇ, ਬਾਬਾ ਕਰਨ ਸਿੰਘ ਹੋਣੀ, ਜਿਹੜੇ ਲੰਮੇ ਸਮੇਂ ਤੋਂ 14 ਮਹੀਨੇ 15 ਮਹੀਨੇ ਤੋਂ ਇੱਥੇ ਲੰਗਰ ਲਾ ਰਹੇ ਨੇ, ਜਿਹੜੇ ਦਿੱਲੀ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ ਤੋਂ ਵਸੋਏ ਹੋਏ ਨੇ, ਉਹਨਾਂ ਤੋਂ ਬਾਅਦ ਇਹ ਪੰਜਾਬ ਸੇਵਾ ਕਰ ਰਹੇ ਨੇ। ਇਹਨਾਂ ਨੇ ਵੀ ਰਸਤੇ ਵਿੱਚੋਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਤੋਂ ਇਹਨਾਂ ਨੇ ਨਾਲ ਰਲਣਾ ਤੇ ਬੜਾ ਵੱਡਾ ਵਿਸ਼ਾਲ ਇੱਕ ਮਾਰਚ ਆਉਣਾ ਹੈ। ਇਹ ਲੋਕਾਂ ਵਿੱਚ ਚੇਤਨਤਾ ਲਿਆਉਣ ਲਈ ਅਸੀਂ ਇਹ ਬੈਠੇ ਕਿਉਂ ਆ? ਇਹ ਜਿਹੜੀ ਘੂਕ ਨੀਂਦ ਸਰਕਾਰ ਸੁੱਤੀ ਹੋਈ ਆ, ਉਹਨੂੰ ਜਗਾਉਣ ਵਾਸਤੇ, ਕੌਮੀ ਇਨਸਾਫ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਇਹ ਮਾਰਚ ਆ ਰਿਹਾ। ਇਹ ਉਹਦੇ ਵਾਸਤੇ ਆਪ ਜੀ ਨੂੰ ਪ੍ਰੈਸ ਨੂੰ ਸੱਦਿਆ। ਅੱਜ ਜ਼ਿਆਦਾ ਪ੍ਰੈਸ ਜਿਹੜੀ ਉਹ ਹੋਲਾ ਮਹੱਲਾ ਤੇ ਗਈ ਹੋਈ ਹੈ। ਦੂਸਰੀ ਬੇਨਤੀ ਅੱਜ ਕਰਨ ਲਈ ਬੈਠੇ ਆ, ਉਹ ਜਿਹੜਾ ਇਹ ਪਹਿਲੀ ਵਾਰੀ ਹੋਇਆ ਇਸ ਭਾਰਤੀ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ, ਕਿ ਇੱਕ ਮੁੱਖ ਮੰਤਰੀ, ਉਹਦਾ ਡਿਪਟੀ ਮੁੱਖ ਮੰਤਰੀ ਦਿੱਲੀ ਦਾ ਕੇਜਰੀਵਾਲ, ਸਿਸੋਦੀਆ, ਜੈਨ, ਜੇਲ੍ਹ ਮੰਤਰੀ, ਇਹ ਸਾਰੇ ਦੇ ਸਾਰੇ ਵੱਡੇ ਚਾਰੇ ਜਿਹੜੇ ਮੌਜੂਦਾ ਮੁੱਖ ਮੰਤਰੀ, ਪਹਿਲੀ ਵਾਰੀ ਹੋਇਆ ਕਿ ਉਹ ਜੇਲ੍ਹ ਵਿੱਚ ਗਿਆ। ਜੇਲ੍ਹ ਵਿੱਚ ਕਿਹੜੇ ਗਿਆ? ਤੁਸੀਂ ਉਹਨੂੰ ਧੋਖਾਧੜੀ ਕਹਿ ਲਓ, ਕਰਪਸ਼ਨ ਕਹਿ ਲਓ। ਜਦੋਂ ਮੈਂ ਉਹਦੀ ਬਾਰੇ ਥੋੜੀ ਬਾਰੀ ਖੋਜ ਪੜਤਾਲ ਕੀਤੀ ਹੈ, ਉਹ ਬੰਦਾ ਜਿਹੜਾ ਜਿਹੜੀ IRS ਹੈ, ਇੰਡੀਅਨ ਰੈਵਨਿਊ ਸਰਵਿਸ ਹੈ, ਉਹਦੇ ਵਿੱਚ ਉਹਨੇ 11 ਸਾਲ ਨੌਕਰੀ ਕੀਤੀ ਤੇ 72 ਮਹੀਨੇ ਉਹ ਬੰਦਾ ਬਾਹਰ ਰਿਹਾ ਛੁੱਟੀਆਂ।
9,27,000 ਉਹਦੇ ਉੱਤੇ ਇੱਕ ਜੁਰਮਾਨਾ ਹੋਇਆ। ਜੇ ਇਸ ਜੁਰਮਾਨਾ ਜਿਹੜਾ ਉਹਨੇ ਭਰਿਆ ਨਹੀਂ, ਲੋਕਾਂ ਕੋਲ ਲੈ ਕੇ ਭਰਿਆ। ਕਦੀ ਉਹਨੇ ਬਿਮਾਰੀ ਦਾ ਬਹਾਨਾ ਲਾਤਾ, ਕਦੀ ਹੋਰ ਲਾਤਾ। ਸਭ ਤੋਂ ਅਜੀਬ ਗੱਲ, ਜਿਹਨੂੰ ਸਾਡੇ ਭਾਰਤ ਦੇ ਲੋਕ, ਹਿੰਦੁਸਤਾਨ ਦੇ ਲੋਕ, ਖਾਸ ਤੌਰ ਤੇ ਪੰਜਾਬੀ ਲੋਕ, ਜਿਨ੍ਹਾਂ ਨੇ ਉਹਨੂੰ ਖੜਾ ਕੀਤਾ, ਜਿਨ੍ਹਾਂ ਨੇ ਉਹਦੀ ਇੱਥੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਹੈ, ਜਿਨ੍ਹਾਂ ਨੇ 92 ਲਾਸ਼ਾਂ ਪੰਜਾਬ ਵਿਧਾਨ ਸਭਾ ਵਿੱਚ ਭੇਜੀਆਂ, ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹਨਾ ਕਿ ਉਹ ਬੰਦੇ ਨੇ, ਉਹ ਇੱਕ ਇੰਡੀਅਨ ਰੈਵਨਿਊ ਸਰਵਿਸ ਦਾ ਬੰਦਾ ਹੁੰਦਾ ਹੋਇਆ ਉਹਨੇ ਇੱਕ ਵੀ ਬੰਦਾ ਨਹੀਂ ਫੜਿਆ। ਆਪਣੇ ਜੀਵਨ ਕਾਲ 'ਚ 11 ਸਾਲ ਉਸ ਬੰਦੇ ਨੇ ਨੌਕਰੀ ਕੀਤੀ ਹੈ ਤੇ ਸਾਰੇ ਪੰਜਾਬ ਦੇ ਜਿਹੜੇ ਉਹਦੇ ਐਮਐਲਏ ਉਹ ਤੜਫ ਉੱਠੇ ਨੇ ਕਿ ਸਾਡਾ ਜਿਹੜਾ ਸੀਐਮ ਅੰਦਰ ਦੇਤਾ। 45 ਕਰੋੜ ਦਾ ਪ੍ਰੂਫ ਈਡੀ ਨੇ ਦਿੱਤਾ ਕਿ ਉਹਨੇ ਗੋਆ ਵਿੱਚ ਖਰਚਿਆ, ਨਜਾਇਜ਼ ਖਰਚਿਆ। ਉਹਨੇ ਪੰਜਾਬ ਦੇ ਪੈਸੇ, ਪੰਜਾਬ ਦੇ ਟੈਕਸ ਤੇ ਲੋਕਾਂ ਦੇ ਪੈਸੇ ਜਾ ਕੇ ਦੂਜੀਆਂ ਚੋਣਾਂ 'ਚ ਖਰਚੇ ਆ ਤੇ ਕਰੋੜਾਂ ਰੁਪਏ ਉਹਨੇ ਖਰਾਬ ਕੀਤੇ ਆ। ਜਦੋਂ ਗਿਆ ਉਹ ਪੰਜ ਵੇਰੀ ਉਹਨੇ ਸਾਈਨ ਨਹੀਂ ਕੀਤੇ ਜਿਹੜਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਹੋਣਾਂ ਦੀ ਭੁੱਲਰ ਦੀ ਰਿਹਾਈ ਦਾ ਸੈਂਟੈਂਸ ਬੋਰਡ ਦਾ। ਪੰਜ ਵੇਰੀ ਰਿਜੈਕਟ ਕੀਤੀ ਉਹ ਸੀਐਮ ਨੇ ਤਾਂ ਉਹਨਾਂ ਦੇ ਜੇਲ੍ਹ ਬੰਦ। ਅੱਜ ਉਹ ਇੱਕ ਤਿੰਨ ਦਿਨ ਨਹੀਂ ਗਿਆ, ਹਾਹਾਕਾਰ ਮਚ ਗਈ, ਸੜਕਾਂ ਦੇ ਉੱਤਰ ਆਏ। ਇਹਨਾਂ ਨੂੰ ਉਹ ਦਿਸ ਨਹੀਂ ਰਹੀ ਜਿਹੜੇ ਪੰਜਾਬ, ਜਿਹੜੇ ਇਹ ਬੰਦੀ ਸਿੰਘ ਨੇ ਕਿੰਨੇ ਕਿੰਨੇ ਲੰਬਿਆਂ ਸਾਲਾਂ ਤੋਂ, 33 33 ਸਾਲ ਤੋਂ ਵੀ ਅੰਦਰ ਨੇ।